ਬਹੁਤ ਬੜਾ ਯੋਗਦਾਨ
ਕੀ ਨਾਮ ਹੈ ਬੇਟਾ ਤੇਰਾ?
ਮੇਰਾ ਨਾਮ ਜੀ ਦੀਪਕ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਜੀ ਲਹਿਰੇ ਦੀ ਰਹਿਣ ਵਾਲਾ ਜੀ, ਲਹਿਰੇ ਗਾਗੇ ਦਾ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਟੂਰਨਾਮੈਂਟ ਬਾਕਸਿੰਗ ਦੇ ਹੋਏ ਨੇ, ਤੁਸੀਂ ਬਾਕਸਿੰਗ ਖੇਡ ਕੇ ਆਏ ਹੋ, ਜਿੱਤੇ ਵੀ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਮੈਂ ਜੀ ਕਹਿਣਾ ਚਾਹੁੰਦਾ ਗਾ ਕਿ ਸਾਡੇ ਲਹਿਰੇ ਵਿੱਚ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਾਕਸਿੰਗ ਦੇ ਮੁਕਾਬਲੇ ਹੋ ਰਹੇ ਨੇ ਜੀ। ਸਾਡੇ ਲਹਿਰੇ ਦੇ ਵਿੱਚ ਇਹ ਕੰਪੀਟੀਸ਼ਨ ਪਹਿਲੀ ਵਾਰ ਹੋ ਰਿਹਾ ਗਾ ਜੀ। ਇਹ ਕੰਪੀਟੀਸ਼ਨ ਦੇਖ ਕੇ ਸਾਨੂੰ ਬਹੁਤ ਖੁਸ਼ੀ ਮਿਲਦੀ ਆ ਤੇ ਸਾਡੇ ਇੱਥੋਂ ਦੇ ਬੱਚੇ ਤੇ ਹੋਰ ਛੋਟੇ ਬੱਚੇ, ਆਉਣ ਵਾਲੇ ਬੱਚੇ ਬੱਚਿਆਂ ਲਈ ਵਧੀਆ ਸਹੀ ਵਧੀਆ ਗੱਲ ਆ ਕਿ ਉਹ ਗੇਮ 'ਚ ਅੱਗੇ ਵੱਧ ਸਕਦੇ ਹਨ ਤੇ ਨਸ਼ਿਆਂ ਤੋਂ ਦੂਰ ਹੋ ਸਕਦੇ ਹਨ। ਤੇ ਅਸੀਂ ਸਰਕਾਰ ਵੱਲੋਂ ਰਿੰਗ ਰਿੰਗ ਦੇ ਉੱਪਰ ਸ਼ੈੱਡ ਦੀ ਮੰਗ ਕਰਦੇ ਹਾਂ ਤਾਂ ਜੋ ਕਿ ਅਸੀਂ ਹੋਰ ਤਰੱਕੀ ਕਰ ਸਕੀਏ। ਤੇ ਸਾਡੇ ਕੋਚ ਵਿੱਕੀ ਖਾਨ ਜੀ, ਜੋ ਸਾਨੂੰ ਲਗਾਤਾਰ ਤੋਂ ਦੋ ਸਾਲ ਤੋਂ ਟ੍ਰੇਨਿੰਗ ਦੇ ਰਹੇ ਨੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜੋ ਉਹਨਾਂ ਦੀ ਬਦੌਲਤ ਇੱਥੇ ਲਹਿਰੇ ਗਾਗੇ ਦੇ ਵਿੱਚ ਬਾਕਸਿੰਗ ਦਾ ਟੂਰਨਾਮੈਂਟ ਹੋ ਰਿਹਾ, ਤਾਂ ਜੋ ਅਸੀਂ ਇਹ ਚੀਜ਼ਾਂ ਦੇਖ ਕੇ ਹੋਰ ਅੱਗੇ ਵੱਧ ਸਕੀਏ। ਤੇ ਇੱਥੇ ਦੂਰੋਂ ਦੂਰੋਂ ਇੰਡੀਆ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ, ਇੰਡੀਆ ਦੀ ਟੀਮਾਂ ਨੇ ਹਿੱਸਾ ਲਿਆ, ਜੋ ਕਿ ਦੂਰ ਦੂਰੋਂ ਆਲ ਇੰਡੀਆ ਦੇ ਵੱਡਾ ਟੂਰਨਾਮੈਂਟ ਹੋ ਰਿਹਾ ਤੇ ਪ੍ਰੋਫੈਸ਼ਨਲ ਦਾ ਟੂਰਨਾਮੈਂਟ। ਇੱਥੇ ਹਰਿਆਣੇ ਦੀਆਂ ਟੀਮਾਂ, ਗੁਜਰਾਤ, ਭੂਟਾਨ, ਦੂਰ ਦੂਰ ਤੋਂ ਟੀਮਾਂ ਆਈਆਂ ਹੋਈਆਂ ਨੇ, ਜਿੱਥੇ ਕਿ ਮੈਂ ਇੱਥੇ ਮੇਰਾ ਵੀ ਟੂਰਨਾਮੈਂਟ ਮੈਚ ਹੋਇਆ ਹੈ, ਉਹਦੇ ਵਿੱਚ ਮੈਂ ਵਿਨਰ ਹਾਂ ਜੀ।
ਪਹਿਲਾਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਆਪਣਾ ਲਹਿਰੇ ਗਾਗੇ 'ਚ ਪਹਿਲਾ ਮੈਚ ਹੋ ਰਿਹਾ ਜੀ। ਫਸਟ ਜਿਹੜੀ ਬਾਕਸਿੰਗ ਫਾਈਟ ਨਾਈਟ ਕਰਾਇਆ ਰਿਹਾ ਆਪਣੇ ਆਪਣੇ ਵੱਲੋਂ ਕਰਾਈ ਜਾ ਰਹੀ ਹੈ ਜਿਹੜੀ, ਤੇ ਸਾਰੇ ਨਗਰ ਦੇ ਸਹਿਯੋਗ ਨਾਲ, ਸਾਰੇ ਵੀਰਾਂ ਭਾਈਆਂ ਦੇ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਇਹ ਪਹਿਲਾ ਟੂਰਨਾਮੈਂਟ ਹੈ ਜਿਹੜਾ ਆਪਾਂ ਕਰਵਾ ਰਹੇ ਹਾਂ ਬਾਕਸਿੰਗ ਦਾ।
ਅੱਜ ਕਿੰਨੀਆਂ ਟੀਮਾਂ ਆਈਆਂ, ਕਿੱਥੋਂ ਕਿੱਥੋਂ ਆਈਆਂ?
ਇਹ ਆਲ ਇੰਡੀਆ ਦੇ ਵਿੱਚੋਂ ਜੀ ਆਪਾਂ ਤੀਹ ਬਾਕਸਰ ਬੁਲਾਏ ਨੇ ਆਲ ਇੰਡੀਆ ਦੇ ਵਿੱਚੋਂ, ਅਲੱਗ-ਅਲੱਗ ਰਾਜਾਂ ਦੇ ਵਿੱਚੋਂ। ਇੰਟਰਨੈਸ਼ਨਲ ਜਿਹੜੇ ਫਾਈਟਰ ਨੇ, ਨੈਸ਼ਨਲ ਪਲੇਅਰ ਨੇ ਜਿਹੜੇ, ਉਹ ਉਰੇ ਪਹੁੰਚੇ ਨੇ ਆਪਣੇ ਕੋਲੇ। ਇਹ ਪ੍ਰੋਫੈਸ਼ਨਲ ਦੀਆਂ ਫਾਈਟਾਂ ਹੁੰਦੀਆਂ ਨੇ, ਪੰਦਰਾਂ ਟੀਮਾਂ ਦੇ ਤੀਹ ਬਾਕਸਰ ਨੇ ਜੀ ਆਪਣੇ ਕੋਲੇ।
ਲਹਿਰੇ ਦੇ ਵਿੱਚ ਪਹਿਲੀ ਵਾਰ ਹੋ ਰਿਹਾ?
ਲਹਿਰੇ ਦੇ ਵਿੱਚ ਆਪਣੇ SANGRUR ਜ਼ਿਲ੍ਹੇ ਦੇ ਵਿੱਚ ਹੀ ਪਹਿਲੀ ਵਾਰ ਆ ਜਿਹੜਾ ਇਹ ਪ੍ਰੋਗਰਾਮ ਹੋ ਰਿਹਾ ਪ੍ਰੋਫੈਸ਼ਨਲ ਬਾਕਸਿੰਗ ਦਾ ਜੀ।
ਤੁਸੀਂ ਪਹਿਲੀ ਵਾਰ ਇਹ ਪ੍ਰੋਗਰਾਮ ਕੀਤਾ?
ਹਾਂਜੀ ਹਾਂਜੀ
ਕਿੰਨਾ ਕੁ ਜਿਹੜਾ ਹੈਗਾ
ਬਹੁਤ ਭਰਮਾ ਭਰਮਾ ਹੁੰਗਾਰਾ ਮਿਲ ਰਿਹਾ ਜੀ ਸਾਨੂੰ। ਸਾਡਾ ਜਿਹੜਾ ਨਗਰ ਆ ਮੇਰਾ ਬਹੁਤ ਸਾਥ ਦੇ ਰਿਹਾ ਤੇ ਮੇਰਾ ਵੀਰ ਸੀਜੇ ਹੈ ਜੀ, ਇੱਕ ਸਾਡੇ ਕਲੱਬ ਦਾ ਪ੍ਰਧਾਨ ਆ, ਜਿਹੜਾ ਸਾਰਾ ਕੰਮ ਆ ਦਾਰੋ ਮਦਾਰਾ ਇਹ ਦੇਖ ਰਿਹਾ ਸਾਰਾ, ਇਹਦੇ ਹੱਥੋਂ ਕੰਮ ਹੋ ਰਿਹਾ ਜੀ ਤੇ ਮੈਂ ਇਹਦਾ ਬਹੁਤ ਸ਼ੁਕਰਗੁਜ਼ਾਰ ਹਾਂ। ਇਹ ਮੇਰੇ ਨਾਲ ਖੜਿਆ, ਹੱਥ ਨਾਲ ਸਾਡੇ ਪੂਰਾ ਸਹਿਯੋਗ ਦੇ ਰਿਹਾ ਮੇਰਾ ਵੀਰ ਮੈਨੂੰ।
राम राम सारे भाइयों ने। तो भाई बहुत बढ़िया इवेंट हो रहा है, बहुत अच्छा इवेंट हो रहा है भाई। यहाँ के बहुत ही बढ़िया बढ़िया फाइट देखने में मजा आया भाई। और भाई मैं तो सारे ने एक बात कहूँ कि भाई यो गेम हो गया मर्दा का, और गुस्सा तो डरोगे तब पीछा हटोगे तो देख कामयाब नहीं हो पाओगे। गुस्सा तो नहीं डरना भाई, मरते को नहीं तुम जी नहीं लगता थारा, खींच के ले दो मीटर ने। और भाई जितने बालक है भाई जो बॉक्सिंग वाले हैं ना है, नशे पत्ते से बचो और भाई बॉक्सिंग में आओ, गेम करो। जय हिंद, जय भारत।
ਕਮਲ ਜੀ, ਅੱਜ ਲਹਿਰੇ ਪਹੁੰਚੇ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ?
ਬਹੁਤ ਵਧੀਆ। ਹਾਂਜੀ, ਅ, ਪਹਿਲੀ ਵਾਰ ਲਾਈਵ ਦੇ ਵਿੱਚ ਬਾਕਸਿੰਗ ਦੇਖਣ ਦਾ ਮੌਕਾ ਮਿਲਿਆ। ਗੌਰਵ ਬਾਈ ਹੋਣਾ ਨਾਲ ਸਾਰਾ ਬਾਂਸਲ ਫੈਮਿਲੀ ਹੁਣ ਜਿਨ੍ਹਾਂ ਨੇ ਸਾਰਾ ਇਹ ਪ੍ਰੋਗਰਾਮ ਵਿੱਢਿਆ ਹਨ, ਬਹੁਤ ਸੋਹਣਾ, ਕਿਆ ਬਾਤ ਆ। ਪ੍ਰਮਾਤਮਾ ਕਰੇ ਹਰੇਕ ਸਾਲ ਆਉਂਦੇ ਰਹੀਏ, ਖੇਡਾਂ ਨੂੰ ਤਾਂਹ ਚੁੱਕੀਏ। ਸਾਡਾ ਤਾਂ ਇਹੀ ਯੋਗਦਾਨ ਆ ਕਲਾਕਾਰ ਹੋਣ ਦੇ ਨਾਤੇ, ਹਨਾ ਜੀ। ਬਹੁਤ ਸੋਹਣਾ ਪ੍ਰੋਗਰਾਮ।
ਕੋਈ ਗੱਲ ਨਹੀਂ, ਇਹ ਤੋਂ ਲੈ ਲਾਂਗੇ, ਐ ਕੀ ਜਵਾਬ ਦਿੰਦਾ ਇਹ।
ਆਜ਼ਾਦ ਬਾਕਸਿੰਗ ਕਲੱਬ ਲਹਿਰਾ ਗਾਗਾ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਜੋ ਇਹ ਕੀਤਾ ਗਿਆ ਹੈ। ਬਾਕਸਿੰਗ ਚੈਂਪੀਅਨਸ਼ਿਪ ਕਰਵਾਈ ਗਈ ਹੈ ਵਿੱਕੀ ਖਾਨ ਸ਼ਰਮਾ ਜੀ ਤੇ ਇਹਨਾਂ ਦੀ ਪੂਰੀ ਟੀਮ ਵੱਲੋਂ। ਪੰਜਾਬ ਦੇ ਵਿੱਚ ਇਹ ਜੋ ਪਹਿਲਾ ਬਾਕਸਿੰਗ ਚੈਂਪੀਅਨਸ਼ਿਪ ਕਰਵਾਈ ਗਈ ਹੈ, ਮੈਂ ਆਪਦੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਹ ਲਾਈਵ ਸ਼ੋਅ ਦੇਖਿਆ ਤੇ ਬਹੁਤ ਖੁਸ਼ੀ ਹੋਈ ਮੈਨੂੰ ਇਹ ਦੇਖ ਕੇ, ਤੇ ਬਹੁਤ ਵੱਡਾ ਉਪਰਾਲਾ ਇਹਨਾਂ ਦਾ, ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖ ਕੇ ਇੱਥੇ ਇਹ ਕੋਚਿੰਗ ਵੀ ਦਿੰਦੇ ਨੇ। ਪਿੱਛੇ ਜੇ ਇੱਕ ਬੱਚਾ ਆਪਣਾ ਰੀਸ਼ੂ ਹੈ ਜਿਹੜਾ ਲਹਿਰੇ ਗਾਗੇ ਦਾ ਨਾਮ ਰੋਸ਼ਨ ਕੀਤਾ ਹੈ ਨੇਪਾਲ ਦੇ ਵਿੱਚ, ਉਹ ਗੋਲਡ ਮੈਡਲਿਸਟ ਗੋਲਡ ਮੈਡਲ ਵੀ ਜਿੱਤ ਕੇ ਲੈ ਕੇ ਆਇਆ ਹੈ। ਤੋਂ ਵਿੱਕੀ ਖਾਨ ਤੇ ਸ਼ਰਮਾ ਜੀ ਬਹੁਤ ਮਿਹਨਤ ਕਰਦੇ ਆ, ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ ਬਹੁਤ ਬਹੁਤ ਉਹਨਾਂ ਦੇ ਚੰਗੇ ਉਪਰਾਲੇ ਦੇ ਲਈ।
ਇੱਕ ਸ਼ੈੱਡ ਦੀ ਮੰਗ ਰੱਖੀ ਉਹਨਾਂ ਨੇ ਅੱਜ।
ਅ, ਪੂਰੀ ਕੋਸ਼ਿਸ਼ ਕਰਾਂਗੇ, ਸ਼ੈੱਡ ਦੀ ਮੰਗ ਅ, ਪੂਰੀ ਕਰਾਂਗੇ ਜੀ। ਧੰਨਵਾਦ।
ਲਹਿਰਾ ਗਾਗਾ ਦੇ ਵਿੱਚ ਬਾਕਸਿੰਗ ਦਾ ਜਿਹੜਾ
ਖੇਡਾਂ ਸਾਡੀ ਜ਼ਿੰਦਗੀ ਦਾ ਬਹੁਤ ਜ਼ਰੂਰੀ ਅੰਗ ਨੇ ਤੇ ਜਿਹੜਾ ਇਹ ਆਜ਼ਾਦ ਬਾਕਸਿੰਗ ਕਲੱਬ ਨੇ, ਵਿੱਕੀ ਜੀ ਨੇ ਤੇ ਸ਼ਰਮਾ ਜੀ ਨੇ ਇਹ ਟੂਰਨਾਮੈਂਟ ਕਰਾਇਆ। ਪੂਰੇ ਹਿੰਦੁਸਤਾਨ ਦੇ ਵਿੱਚੋਂ ਪਲੇਅਰ ਆਏ ਨੇ ਤੇ ਆਪਣੇ ਡੌਲਿਆਂ ਦਾ ਜ਼ੋਰ, ਆਪਣਾ ਹੁਨਰ ਇੱਥੇ ਦਿਖਾ ਰਹੇ ਨੇ ਤੇ ਇਹ ਨੌਜਵਾਨਾਂ ਲਈ ਇੱਕ ਪ੍ਰੇਰਣਾ ਵੀ ਹੈ ਤੇ ਨਾਲ ਦੇ ਨਾਲ ਕਿ ਇੱਕ ਮਾਹੌਲ ਬਣਿਆ ਸ਼ਹਿਰ ਦੇ ਵਿੱਚ ਨਸ਼ੇ ਦੂਰ ਕਰਕੇ ਖੇਡਾਂ ਦਾ ਜਿਹੜਾ ਇੱਕ ਰੁਝਾਨ ਪੈਦਾ ਕਰਨ ਦਾ।
ਜਿਹੜਾ ਸਟੇਡੀਅਮ ਦੇ ਵਿੱਚ ਐਡਾ ਸੋਹਣਾ ਜਿਹੜਾ ਇਹਨਾਂ ਨੇ ਪ੍ਰੋਗਰਾਮ ਕੀਤਾ ਹੈਗਾ, ਜਿਹੜਾ ਸ਼ੈੱਡ ਦੀ ਜ਼ਰੂਰਤ ਹੈਗੀ ਹੈ, ਤੁਸੀਂ ਵੀ ਆਪਣੇ ਵੱਲੋਂ ਸਪੋਰਟ ਕਰੋ ਮੁੱਖ ਮੰਤਰੀ ਸਾਹਿਬ ਨੂੰ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਖੇਡਾਂ ਨੂੰ ਬਹੁਤ ਜ਼ਿਆਦਾ ਫੰਡ ਵੀ ਦੇ ਰਹੇ ਨੇ, ਖੇਡਾਂ ਨੂੰ ਪਿਆਰ ਕਰਦੇ ਨੇ ਤੇ ਉਹ ਹਰ ਥਾਂ ਦੇ ਉੱਤੇ ਜਿਹੜੇ ਖੇਡ ਸਟੇਡੀਅਮ ਨੂੰ ਇੱਕ ਵੱਡੀ ਰਾਸ਼ੀ ਦੇ ਰਹੇ ਨੇ ਤੇ ਸਾਨੂੰ ਆਸ ਹੈ ਕਿ ਸਾਡੇ ਮੰਤਰੀ ਦੇ ਯਤਨਾਂ ਸਦਕਾ ਕਿ ਲਹਿਰੇ ਗਾਗੇ ਦੇ ਵਿੱਚ ਜਿਹੜਾ ਸ਼ੈੱਡ ਹੈ ਬਹੁਤ ਵੱਡਾ ਤੇ ਇੱਕ ਸ਼ਾਨਦਾਰ ਸ਼ੈੱਡ ਬਣੂਗਾ।